ਯਾਰ ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਤੁਹਾਡੇ ਜਾਣਾ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਮੁਰਗੀਆਂ ਦਿੱਤੀਆਂ ਛੱਡ, ਆਪਾਂ ਗਏ ਵੇ ਸੀ ਬਾਈ ਲਾਮ ਹਨਾ, ਤੇ ਦੋ ਤਿੰਨ ਦਿਨ ਬਾਈ ਜਾਨਵਰ ਨੁੰਨੇ ਨਹੀਂ ਸਾਂਭੇ ਆ। ਹੋਰ ਕੀ ਹਾਲ ਆ? ਠੀਕ ਆ। ਤੇ ਆਹ ਦੇਖ ਲਓ ਬਾਈ ਆਪਣੇ ਜਾਨਵਰ ਫਿਰਦੇ ਹੁਣ ਐਕਟਿਵ ਆ। ਕਿਵੇਂ ਇਹ ਲੜਦੇ ਤਾਂ ਨਹੀਂ ਹੁਣ? ਆਹ ਦੇਖ ਲਓ ਤੁਹਾਡੇ ਸਾਹਮਣੇ ਤਿੰਨੇ ਨਵੇਂ ਆਪਣੇ, ਤੇ ਆਹ ਰਹੀਆਂ ਦੋਨੇ ਪੁਰਾਣੀਆਂ ਮੁਰਗੀਆਂ, ਸਾਰੇ ਠੀਕ ਆ ਬਾਈ। ਤੇ ਛੱਡਦੇ ਇਹਨਾਂ ਨੂੰ ਪਿੰਜਰੇ 'ਚ ਹੀ ਆ ਕਾਲੀਆਂ ਨੂੰ, ਹਜੇ ਖੁੱਲੇ ਨਹੀਂ, ਮਤਲਬ ਕਿ ਛੱਡਣ ਲੱਗੇ ਖੁੱਡੇ ਦੇ ਵਿੱਚ, ਬਾਹਰ ਤਾਂ ਖੁੱਲੇ ਫਿਰਦੇ ਰਹਿੰਦੇ ਆ। ਤੇ ਇੱਥੇ ਬਹਿ ਬੂ ਜਾਂਦੇ ਮਿੱਟੀ ਦੇ ਵਿੱਚ, ਤੇ ਕੁਛ ਆ ਤੂੜੀ ਤਾੜੀ 'ਚ ਲੱਤਾਂ ਲੁੱਤਾਂ ਮਾਰ ਲੈਂਦੇ ਵਿੱਚ ਆਹ ਦੇ, ਜਿਵੇਂ ਆਹ ਪਲ ਪਲ ਖਾਂਦੀਆਂ ਦੇ, ਬਸ ਐਂ ਫਿਰਦੇ ਫਿਰਦੇ ਰਹਿੰਦੇ ਇਹ ਸਾਰੇ। ਓਏ ਹੜੇ ਆਹ ਇੰਨਾ ਕੁ ਲੜਦੇ, ਉਹ ਅੰਦਰ ਨਹੀਂ ਆਣਾ, ਅੰਦਰ ਨਹੀਂ ਆਣਾ, ਚਲੋ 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 ਇੱਧਰ। ਤੇ ਹੁਣ ਬਈ ਤਾਂ ਚੱਲਦੇ ਆ, ਕਬੂਤਰ ਵੀ ਦੇਖਦੇ ਆ, ਬਹੁਤ ਟਾਈਮ ਹੋ ਗਿਆ। ਠੀਕ ਆ, ਕਬੂਤਰ ਵੀ ਨਹੀਂ ਦੇਖੇ, ਚਾਰ ਪੰਜ ਦਿਨ ਲਈ ਆਪਾਂ ਗਏ ਹੋਏ ਸੀ ਬਾਹਰ ਕਿਤੇ। ਓ ਓ ਓ ਦੇਖੋ ਬਈ, ਓਏ ਖੜ ਜਾ, ਓਏ ਉਹ ਮੇਰੀ ਮਾਰਦੀ ਆ, ਦੇਖੋ ਇਧਰ। ਨਾ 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 ਨਾ, ਚਲੋ ਵੀ ਚਲੋ। ਵੇਖਿਆ ਐ ਬਾਈ ਮੂੰਹ ਮਾ ਮਾਰਦੇ ਰਹਿੰਦੇ ਇਹ ਵਿੱਚੋਂ ਨਾ ਕੁਛ ਨਾ ਕੁਛ ਲੱਭੀ ਜਾਂਦੇ ਰਹਿੰਦੇ। ਕਰ ਤੂੰ ਆ ਗਿਆ ਮੈਂ ਤੇ ਖਾਂਦੇ ਖੁੰਦੇ ਰਹਿੰਦੇ ਬਾਈ ਵਿੱਚੋਂ ਐ ਭਾਲ ਭਾਲ ਕੇ ਨਾ। ਕੁਛ ਤੇ ਇਹਦੇ ਵਿੱਚ ਫੀਡ ਹੀ ਹੈ ਥੋੜੀ ਡੁੱਲੀ ਡੱਲੀ ਜਿਹੜੀ ਆਪਾਂ ਬਾਕੀ ਬਚੀ ਖੁਚੀ ਛੱਡ ਦਿੰਦੇ ਹੁੰਦੇ, ਉਹੀ ਵਿੱਚ ਲੱਤਾਂ ਲੁੱਤਾਂ ਮਾਰ ਕੇ ਵਿੱਚ ਹੀ ਮਿਕਸ ਕਰ ਲੈਂਦੇ, ਵਿੱਚੋਂ ਹੀ ਮੁੜ ਕੇ ਖਾਈ ਖੁਈ ਜਾਂਦੇ। ਕੁਛ ਕੀੜੇ ਮਕੌੜੇ ਮਾੜੇ ਮੋਟੇ ਬਣ ਜਾਂਦੇ ਆ ਜਿਹੜੇ ਉਹ ਖਾਂਦੇ ਰਹਿੰਦੇ ਆ ਇਹ। ਠੀਕ ਆ, ਵੱਡੀਆਂ ਮੁਰਗੀਆਂ ਆਪਣੀਆਂ ਆਂਡੇ ਦੇਣ ਲੱਗ ਗਈਆਂ ਬਾਈ ਜੀ, ਦੇ ਦਿੰਦੀਆਂ ਕਿਤੇ ਨਾ ਕਿਤੇ, ਕਿਤੇ ਨਹੀਂ ਵੀ ਦਿੰਦੀਆਂ। ਹਟ ਜੋ ਹਟ ਜੋ ਹਟ ਜਾ ਹਟ ਬਈ। ਆਹ ਵਾਲੀ ਮਾਰਦੀ ਜਿਹੜੀ ਪਿਓਰ ਬਲੈਕ ਹੈ ਨਾ, ਇਹ ਬਲੀ ਮਾਰਦੀ ਆ। ਚਲੋ ਜੀ, ਖਾ ਲਓ ਖਾ ਲਓ ਖਾ ਲਓ ਖਾ ਲਓ। ਲਓ ਜੀ, ਦਾਣੇ ਉਹਨਾਂ ਨੇ ਪਾ ਦੇ ਬਾਈ, ਕਰੋ ਕਬੂਤਰ ਚੈੱਕ, ਦਾਣੇ ਖਾਈ ਜਾਂਦੇ ਆ। ਉਹ ਉੱਥੇ ਬਈ ਇੱਕ ਕਬੂਤਰ ਨੇ ਆਂਡਾ ਰੱਖ ਲਿਆ, ਤੇ ਜਿਹੜਾ ਇੱਧਰ ਬੱਚਾ ਕੱਢਿਆ ਵੀ ਸੀ ਉਹ ਆ ਫਿਰਦਾ ਤੁਰਿਆ ਫਿਰਦਾ ਥੱਲੇ ਹੋ ਜਾਂਦਾ ਕਾਲਾ ਚੀਨਾ ਜਿਹਾ। ਇੱਕ ਬੱਚਾ ਆ ਬੈਠਾ, ਆਹ ਦੇਖ ਲਓ। ਠੀਕ ਆ ਬਾਈ, ਦੂਜਾ ਆ ਰਿਹਾ। ਚਲੋ ਜੀ, ਬੱਚੇ ਵੀ ਦਿਖਾਉਂਦੇ ਹੁਣ ਤੁਹਾਨੂੰ। ਇਹ ਤਾਂ ਸਾਰੇ ਐਕਟਿਵ ਆ ਵੱਡੇ, ਕੁਝ ਨੂੰ ਨਾ ਵੜੀ ਜਾਂਦਾ।
ਉਹ ਟਰੇ ਉਹ ਬਹੁਤ ਗੰਦੀ ਕਰਦੇ ਆ ਭਰਾਵਾ।
ਕੌਣ ਪਰਲੇ?
ਵਾਹ,
ਓਏ ਉਹ ਹੈ ਡੰਡੀ ਹੈ ਨੀ ਨਾ, ਡੰਡੀ ਪਹਿਲਾਂ ਵੀ ਲਿਆਂਦੀ ਸੀਗੀ ਬਾਈ। ਤੇ ਉਹ ਪਤਾ ਕੀ ਹੋਇਆ ਡੰਡੀ ਦਾ, ਇੱਕ ਮਿੰਟ, ਡੰਡੀ ਲਿਆਂਦੀ ਸੀਗੀ ਮੁੱਲ, ਉਹਦੀ ਟਰੇ ਖਰਾਬ ਹੋ ਗਈ ਇੱਕ, ਕਿਉਂਕਿ ਉਹ ਪੂਰੀਆਂ ਹੀ ਬਣਦੀਆਂ ਹੁੰਦੀਆਂ, ਜਿੰਨੀਆਂ ਟਰੇ ਆ ਉਹਨਾਂ ਡੰਡੀਆਂ ਆਈਆਂ।
ਆ ਚਾਚਾ ਫਿਰ
ਇੱਕ ਲੈ ਆਂਦੀ ਸੀ, ਉਹ ਵੀ ਇਹਨਾਂ ਨੇ ਫਿਰ ਦੁਬਾਰਾ ਤੋੜਤੀ ਆ। ਮੈਂ ਹੁਣ ਸੜਤੀ ਮੇਰੇ ਹਿਸਾਬ ਨਾਲ, ਛਤਰੀ ਤੇ ਇੱਕ ਜਾਲ ਲੱਗਿਆ ਹੋਇਆ। ਤੇ ਬਾਕੀ ਕਦੋਂ ਕੁ ਆਏ ਆ ਬੱਚੇ? ਉਹ ਬੈਠੇ ਆ।
ਉਹ ਜਦੋਂ ਮੈਂ ਤੈਨੂੰ ਦੇਖਣਾ ਉਹ ਤਾਂ ਫਿਰਦੇ ਤੂੰ ਤਿੰਨ ਵਜੇ।
ਅੱਛਾ ਲਖੋਲ ਵੀ ਉਹ ਵੀ ਬਾਈ, ਕਰੋ ਬੱਚੇ ਚੈੱਕ ਆਪਣਾ।
ਓਏ ਦੇ ਸੂਆ ਠਾ ਆ।
ਠੀਕ ਆ ਬਾਈ, ਐਕਟਿਵ ਆ ਸਾਰੇ।
ਓਏ
ਤੇ ਜਿਹੜਾ ਮੁੜ ਕੇ ਆਇਆ ਸੀ ਆਪਣਾ ਉਹ ਆ ਰਿਹਾ ਲਾਲ ਸਰਾ ਢੱਡ ਵਾਲਾ, ਉਹ ਜਾਂਦਾ।
ਓਏ ਓਏ ਭਰਾ ਭਰਾ ਕੱਲ ਫੜਾਈ ਅੱਜ ਤਾਂ ਮੈਂ ਖੁੱਡੀ ਤੇ ਵਾਲੇ ਮੈਂ ਇਹਦੇ ਨਾਲ ਹੀ ਕੀਤੀ ਸੀ।
ਕਿਹੜਾ? ਓਕੇ ਨੰਨਾ ਕਰਦਾ ਬਾਈ ਟਰੇ ਸਾਫ ਤੇ ਆਪਾਂ ਕੱਢ ਦਿੰਨੇ ਆ ਬਾਹਰ ਕੁੱਜੀ ਤੇ ਜੀ ਜੀ ਧੋ ਕੇ ਜਲ ਪਾਣੀ ਪਾ ਦਾਂਗੇ। ਹਾਂ ਵੀ ਇਹਨਾਂ ਨੂੰ ਬਾਈ ਮੈਂ ਹੱਥੀ ਦਿੰਦਾ ਹੁੰਦਾ, ਇਹ ਘੰਡ ਵਾਲੇ ਨੂੰ ਤੇ ਇੱਕ ਇਹਦਾ ਭਾਈ ਹੋਰ ਆ ਰਿਹਾ, ਇਹਨਾਂ ਦੋਨਾਂ ਨੂੰ ਮੈਂ ਹੱਥੀ ਦਿੰਦਾ ਹੁੰਦਾ ਸੀਗਾ, ਤਾਂ ਹੀ ਕਰਕੇ ਹੁਣ ਦੇਖੋ ਇਧਰ ਸਾਰੇ ਕਿੰਨੇ ਘੈਂਟ ਐਕਟਿਵ ਲੱਗਦੇ ਆ, ਓਕੇ ਰਿਪੋਰਟਾਂ। ਤੇ ਰਾਸ਼ਨ ਹੁਣ ਉਹਨਾਂ ਪਾ ਦਿੰਦਾ, ਇਹਨਾਂ ਨੂੰ ਖਾ ਲੈਣਗੇ। ਤੇ ਬਾਕੀ ਬਈ ਉਹ ਪੱਠਾ ਦੇਖੋ ਆਪਣਾ, ਆਹ ਤੇ ਬੈਠਾ, ਇਹ ਹੋ ਗਿਆ ਦੋ ਦੋ ਰਹਿ ਗਈਆਂ, ਦੇਖਣੀ ਇੱਕ ਇੱਕ ਦੋ ਦੋ ਰਹਿ ਗਈਆਂ। ਆਹ ਠੜਕਲੀ ਦਾ ਹੋ ਗਿਆ, ਇਹ ਬੰਦ ਕੀਤਾ ਆਪਣਾ ਬਹੁਤ ਟਾਈਮ ਦਾ। ਤੇ ਹੋਰ ਇੱਕ ਪੱਠਾ ਉਹ ਬੰਦ ਕੀਤਾ ਹੋਇਆ, ਉਹ ਬੈਠਾ ਖੂੰਜੇ 'ਚ ਲਾਲ ਸਰਾ ਆਹ ਵਾਲਾ। ਉਦੋਂ ਬਾਅਦ ਇੱਕ ਇੱਥੇ ਹੋਰ ਸੀਗਾ ਢਿੱਡ ਵਾਲਾ ਸ਼ਾਖਾ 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 ਸ਼ਾ ਉਹ ਰਿਹਾ ਇਹ ਆ ਦੇ ਗੁਲਾਬੀ ਢਿੱਡ ਫਿੱਕਾ ਜਿਹਾ, ਉਹ ਜਾਂਦਾ ਆ ਜਾਂਦਾ ਆ ਜਾਂਦਾ, ਲਾਲ ਸਰੀ ਨਾਲ ਲੜੀ ਜਾਂਦਾ ਜਿਹੜਾ ਉਹ ਵਾਲਾ। ਇੱਕ ਇਹ ਬੰਦ ਕੀਤਾ। ਹਾਂ ਪੁੱਤ, ਉਹਨੇ ਛੋਲੇ ਭਾਲਦਾ ਸੀ ਓਏ, ਤਾਂ ਐ ਕਰਦਾ।
ਥੱਲੇ ਨਾ ਚੱਲ ਇਹਨਾਂ ਨੂੰ।
ਕਰਦੇ ਆ ਬਈ ਆ ਦੋ ਤਿੰਨ ਬੱਚੇ ਨਾ ਨੁੰਨਾ ਆਪੇ ਛੋਲੇ ਦੇ ਦਿਆ ਕਰੂਗਾ। ਥੱਲੇ ਲੈ ਚੱਲਦੇ ਆਹਾ ਆਹਾ ਤੇ ਉਹ ਵਾਲਾ ਰੋਜਾ ਜਿਹਾ ਉਹ ਮਗਰ ਜਾਂਦਾ ਜਿਹੜਾ। ਬਾਕੀ ਸਭ ਐਕਟਿਵ ਆ, ਓਕੇ ਦੀ ਰਿਪੋਰਟ।
ਇਹਨਾਂ ਥੱਲੇ ਜਾਣ ਦੀ ਲੋੜ ਨਹੀਂ, ਮੈਂ ਇੱਕ ਵਾਰ ਦੀ ਕਾਢ ਕੱਢ ਦਿੰਦਾ ਇੱਧਰ।
ਇਹ ਆ ਚੱਕੋ ਰਸਤੇ ਬਾਈ ਦਾਣੇ, ਖਾਓ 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 ਖਾਓ। ਆ ਹਾ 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 ਆਜੋ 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 ਹਾ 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 ਹਾ। ਚਲੋ ਵੀ ਚਲੋ ਵੀ ਚਲੋ, ਖਾ ਲਓ ਖਾ ਲਓ ਖਾ ਲਓ।
ਪ੍ਰਧਾਨ ਕਹਿੰਦਾ ਸਿਰੀ ਦਵਾਈ ਨਾ ਦੇਖੀ ਤੂੰ ਵੀਡੀਓ।
ਹਾਂ ਹਾਂ ਦੇਖ ਲਈ ਬਈ ਅਸੀਂ ਨਾ ਕਿਹਾ ਕੋਈ ਕਿਸੇ ਦਾ ਬੱਚਾ ਆ ਗਿਆ ਤੇ ਅਸੀਂ ਆਪਣੇ ਨਾਲ ਡਾਲਿਆ ਸੀਗਾ। ਆ ਗਿਆ ਆ ਗਿਆ, ਚੱਲ ਸ਼ੁਕਰ। ਮੈਂ ਤੁਹਾਨੂੰ ਦਿਖਾਉਣਾ ਕਿਹੜਾ ਸੀਗਾ। ਪਾਪਾ ਵੀ ਤਾਂ ਛਤਰੀਆਂ ਤੇ ਬਿਠਾਈ ਬੈਠਾ, ਹੋ ਬੈਠਾ, ਉਹ ਬਹਿ ਗਿਆ। ਚਿੱਟੀ ਜੀ ਪੂਛ ਆ, ਨੀਲਾ ਜਿਹਾ। ਓਏ ਉਹ ਜਿਹੜਾ ਉਹਨੇ ਐਂਡ ਵਾਲੇ ਖੁੱਡੇ 'ਚ ਸੀਗਾ ਉਹ ਆ, ਚਿੱਟੀ ਨਹੀਂ ਖੰਭ ਸੀਗੇ ਦੋ।
ਅੱਛਾ ਆ ਹਾਂ
ਉਹ ਦੇ ਉਹ ਬੜਕੀ ਜਾਂਦਾ ਛਤਰੀ ਤੇ ਇੱਕ ਬੰਨੇ, ਇਹਦੇ ਮਾਰੇ ਬੰਨਿਆ ਹੁਣ। ਪਰ ਊਂ ਕਮਾਲ ਦੀ ਗੱਲ ਆ, ਮੁੜਿਆ ਦੇਖ ਤੂੰ, ਕੀ ਪਤਾ ਕਿੱਥੋਂ ਆਇਆ ਦੇਖ ਲੈ। ਉਹਦੀ ਗੈਰ ਹਾਜ਼ਰੀ ਚ ਆਪਾਂ ਪਾਤਾ ਉਹਦੀ ਛਤਰੀ ਤੇ, ਆਪਣੇ ਲਈ ਤਾਂ ਐਵੇਂ ਲੱਦ ਨਿਕਲ ਗਈ। ਓਏ ਚੱਲ ਪਤੰਦਰ ਬਈ ਆ ਨਾ ਛੋਲੇ ਮੰਗਦਾ ਤਾਂ ਬਾਹਰ ਆਉਂਦਾ, ਇਹਨੂੰ ਦਿੰਨੇ ਇੱਥੇ ਲਿਆ ਕੇ ਦੇ ਦਿੰਨੇ, ਖੜ ਜਾ।
ਫਿਰਦਾ ਰਹਿੰਦਾ ਫਿਰਦਾ। ਨਹੀਂ ਇਹਨੂੰ ਥੱਲੇ ਲੈ ਲੈਣਾ ਤੇ ਰੋਜ਼ ਨੂੰ ਆਵੇ।
ਚੱਲ ਠੀਕ, ਓਕੇ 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 ਓਕੇ, ਇਹ ਵੀ ਗੱਲ ਤੇਰੀ ਠੀਕ ਆ।
ਤੀਜੇ ਨੰਬਰ ਡੋਲੀ ਦੀ ਤਾਰ ਦਾਂਗੇ ਨਾ ਦੋਵੇਂ ਥੱਲੇ।
ਚੱਲ ਥੱਲੇ ਫਿਰ ਉੱਥੇ ਦੀ ਕਰਾਂਗੇ, ਠੀਕ ਆ।
ਕੀ ਥੱਲੇ ਹੋਰ ਉੱਥੇ ਉੱਥੇ ਜਾਂ ਇੱਧਰ ਲੱਗ ਜਾਂਦਾ।
ਠੀਕ ਹੈ ਬਾਈ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਵਿੱਚ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।